ਨਿਹੰਗ ਖਾਂ ਦੇ ਘਰੇ ਪਹੁੰਚ ਗਏ, ਕਹਿੰਦੇ ਵੀ ਇੱਥੇ ਗੁਰੂ ਜੀ ਆਏ ਆ। ਉਹ ਕਹਿੰਦਾ ਜੇ ਹੈਗੇ ਤਾਂ ਲੱਭ ਲਓ।
ਹਾਂ, ਬਿਲਕੁਲ।
ਉਹਨੇ ਦੇਖੀ ਚਾਰੇ ਪਾਸੇ ਪਰ ਮਹਾਰਾਜ ਲੱਭੇ ਨਹੀਂ। ਇੱਕ ਕਮਰਾ ਸੀਗਾ, ਕਹਿੰਦਾ ਇਹ ਕਮਰੇ 'ਚ ਕੌਣ ਹੈ? ਉਹਨੇ ਆਖਿਆ ਬਈ ਗੁਰੂ ਜੀ ਨਹੀਂ ਹੈਗੇ। ਉਹ ਕਹਿੰਦਾ ਕੌਣ ਹੈ? ਉਹ ਕਹਿੰਦਾ ਬਈ ਇੱਥੇ ਮੇਰੀ ਬੇਟੀ ਹੈ।
ਹਾਂਜੀ।
ਤੇ ਹੋਰ ਕੌਣ ਹੈ? ਕਹਿੰਦਾ ਵੀ ਬੇਟੀ ਨਾਲ ਕੌਣ ਹੋ ਸਕਦਾ ਹੋਰ, ਹਨਾ, ਮੇਰੀ ਬੇਟੀ ਹੈ ਤੇ ਮੇਰਾ ਜਵਾਈ ਹੈ। ਇਉਂ ਗੱਲ ਉਹਨੇ ਜ਼ਿਆਦਾ ਆਖੀ। ਉਹ ਕਹਿੰਦਾ ਮੈਨੂੰ ਯਕੀਨ ਕਰਾਓ ਵੀ ਤੁਹਾਡੀ ਬੇਟੀ ਹੈ, ਮੈਂ ਤਾਂ ਜਾਣਦਾ। ਉਹ ਕਹਿੰਦਾ ਕੋਈ ਨਹੀਂ। ਕੋਲ ਗਿਆ, ਆਵਾਜ਼ ਮਾਰ ਕੇ ਪੁੱਛਿਆ, ਬੇਟੀ ਮੁਮਤਾਜ਼? ਉਹਨੇ ਆਖਿਆ ਹਾਂ ਅੱਬੂ, ਕੀ ਗੱਲ ਹੈ? ਉਹਨੇ ਆਖਿਆ ਆਏ ਹੈ, ਜਾਣਦੀ ਸੀ। ਉਹਨੇ ਆਖਿਆ ਵੀ ਹਾਂਜੀ, ਮਤਲਬ ਦਰਵਾਜ਼ੇ ਬੰਦ 'ਚ। ਉਹ ਕਹਿੰਦਾ ਬਸ ਮੈਨੂੰ ਪਤਾ ਵੀ ਤੁਹਾਡੀ ਬੇਟੀ ਹੈ, ਮੈਂ ਚੱਲਿਆ।
ਜੀ।
ਭਾਈ ਬਚਿੱਤਰ ਸਿੰਘ ਉਸ ਵੇਲੇ ਬਹੁਤ ਸੱਟਾਂ ਜ਼ਖਮਾਂ ਨਾਲ ਬੇਹੋਸ਼ ਸੀਗੇ ਤੇ ਉਸੇ ਰਾਤ ਭਾਈ ਬਚਿੱਤਰ ਸਿੰਘ ਸ਼ਹੀਦੀ ਪਾ ਜਾਂਦੇ ਉੱਥੇ।
ਜ਼ਖਮੀ ਸੀ ਉਸ ਵੇਲੇ। ਅੱਛਾ।
ਪਰ ਉਹ ਲੜਕੀ ਮੰਗੀ ਹੋਈ ਸੀ ਬਸੀ ਪਠਾਣਾ, ਬੀਬੀ ਮੁਮਤਾਜ।
ਅੱਛਾ।
ਮੰਗਣੀ ਹੋਈ ਸੀ।
ਹਾਂਜੀ।
ਤੇ ਕਈ ਮਹੀਨਿਆਂ ਬਾਅਦ ਜਦੋਂ ਮਸਲੇ ਸਾਰੇ ਹੱਲ ਹੋ ਜਾਂਦੇ ਆ, ਉਦੋਂ ਬਾਅਦ ਉਹਨੂੰ ਕਿਹਾ ਜਾਂਦਾ, ਉਹਦਾ ਪਿਆ ਕਹਿੰਦਾ ਵੀ ਉਹਦੀ ਬੇਗਮ ਵੀ ਗੱਲ ਕਰਦੀ ਹੈ ਵੀ ਆਪਾਂ ਵਿਆਹ ਕਰ ਦਈਏ। ਉਹਦੇ ਨਾਲ ਜਦ ਗੱਲ ਪਹੁੰਚਦੀ ਉਹਦੇ ਕੋਲ, ਉਹ ਕਹਿੰਦੀ ਵੀ ਮੈਂ ਨਹੀਂ ਕਰਾਉਣਾ ਵਿਆਹ। ਕਹਿੰਦੇ ਕਿਉਂ? ਕਹਿੰਦੀ ਮੈਂ ਤਾਂ ਹੁਣ ਉਦਣ ਤੁਸੀਂ ਗੱਲ ਕੀਤੀ ਸੀ ਨਾ ਜਵਾਈ ਹੈ, ਮੈਂ ਉੱਥੇ ਹੀ ਪੈਰੀ ਹੱਥ ਲਾਤੇ ਸੀ, ਮੇਰਾ ਪਤੀ ਮੈਂ ਉਹਨੂੰ ਮੰਨ ਲਿਆ ਸੀ ਤੇ ਸੱਚਖੰਡ ਚੱਲ ਗਿਆ, ਹੁਣ ਸ਼ਹੀਦ ਹੋ ਗਿਆ।